3 ਮਹੀਨੇ ਪਹਿਲਾਂ ਹੀ ਸਚਿਨ ਦੇ ਘਰ ਬੇਟੀ ਨੇ ਜਨਮ ਲਿਆ ਸੀ। ਉਹਨਾਂ ਦਾ ਪਰਿਵਾਰ ਫਾਈਨੈਂਸ਼ੀਅਲ ਕਾਫੀ ਵੀਕ ਸੀ, ਜਿਸ ਕਰਕੇ ਉਹ ਝੁੱਗੀ ਬਸਤੀ ਯਾਨੀ ਕਿ ਇੱਕ ਸਲਮ ਏਰੀਆ ਦੇ ਵਿੱਚ ਰਹਿੰਦੇ ਸੀ। ਰਾਤ 9:30 ਵਜੇ ਦੇ ਕਰੀਬਨ ਬੱਚੀ ਦੀ ਮਾਂ ਨੇ ਉਹਨੂੰ ਦੁੱਧ ਪਿਲਾ ਕੇ ਸੁਲਾ ਦਿੱਤਾ ਸੀ। ਸਿੰਸ ਗਰਮੀ ਦਾ ਮੌਸਮ ਸੀ ਤੇ ਲਾਈਟ ਵੀ ਚਲੀ ਜਾਂਦੀ ਸੀ, ਇਸ ਲਈ ਸਾਰੇ ਜਣੇ ਦਰਵਾਜ਼ਾ ਖੋਲ੍ਹ ਕੇ ਹੀ ਸੌਣ ਚਲੇ ਜਾਂਦੇ ਆ। ਗਰਮੀ ਦੀ ਵਜ੍ਹਾ ਦੇ ਨਾਲ ਬੱਚੀ ਦੀ ਮਾਂ ਨੂੰ ਨੀਂਦ ਨਹੀਂ ਆ ਰਹੀ ਸੀ ਤੇ ਰਾਤ 1 ਵਜੇ ਤੱਕ ਉਹ ਜਾਗਦੀ ਹੀ ਰਹਿੰਦੀ ਹੈ, ਪਰ ਆਖਰਕਾਰ ਥੱਕ ਹਾਰ ਕੇ ਉਹ ਸੌਂ ਜਾਂਦੀ ਆ। ਲਗਭਗ ਰਾਤ ਦੇ 3, 3:30 ਵਜੇ ਦੇ ਵਿਚਕਾਰ ਅਚਾਨਕ ਭਾਂਡੇ ਡਿੱਗਣ ਦੀ ਆਵਾਜ਼ ਆਉਂਦੀ ਆ ਤੇ ਸਾਰੇ ਜਣੇ ਉੱਠ ਜਾਂਦੇ ਆ ਤੇ ਉਹ ਦੇਖਦੇ ਆ ਕਿ ਬਿੱਲੀ ਨੇ ਬਰਤਨ ਡੇਗੇ ਸੀ। ਤੇ ਉਸੇ ਵੇਲੇ ਉਹਨਾਂ ਦੀ ਨਜ਼ਰ ਬਿਸਤਰ ਤੇ ਪੈਂਦੀ ਆ ਤੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਉਹਨਾਂ ਦੀ 3 ਮਹੀਨੇ ਦੀ ਬੱਚੀ, ਜਿਸ ਦਾ ਨਾਮ ਆਰੀਆ ਸੀ, ਉਹ ਆਪਣੇ ਬਿਸਤਰ ਤੋਂ ਗਾਇਬ ਸੀ, ਕਿਉਂਕਿ ਉਹ ਸਿਰਫ 3 ਮਹੀਨੇ ਦੀ ਸੀ ਤੇ ਉਹ ਆਪਣੇ ਆਪ ਖੁਦ ਕਿਤੇ ਵੀ ਨਹੀਂ ਜਾ ਸਕਦੀ ਸੀ। ਤੇ ਇਸੇ ਵਿੱਚ ਉਸ ਨੂੰ ਬਿਸਤਰ ਤੋਂ ਗਾਇਬ ਵੇਖ ਕੇ ਪੂਰੇ ਪਰਿਵਾਰ ਵਾਲੇ ਘਬਰਾ ਜਾਂਦੇ ਆ। ਹਜੇ 1.5 ਘੰਟੇ ਪਹਿਲਾਂ ਹੀ ਉਸ ਦੀ ਮਾਂ ਸੁੱਤੀ ਸੀ। ਪਰਿਵਾਰ ਵਾਲਿਆਂ ਦੇ ਹੱਥ ਪੈਰ ਫੁੱਲ ਜਾਂਦੇ ਆ। ਉਹ ਹਰ ਜਗ੍ਹਾ ਆਪਣੀ ਬੱਚੀ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ ਤੇ ਸਾਰੇ ਆਸ-ਪੜੋਸ ਦੇ ਮੁਹੱਲੇ ਵਾਲੇ ਵੀ ਉੱਠ ਜਾਂਦੇ ਆ ਤੇ ਉਸ ਦੀ ਤਲਾਸ਼ ਵਿੱਚ ਲੱਗ ਜਾਂਦੇ ਆ। ਘਰ ਦਾ ਗੇਟ ਖੁੱਲ੍ਹਿਆ ਹੋਇਆ ਸੀ, ਐਸੇ ਵਿੱਚ ਕੋਈ ਵੀ ਘਰ ਦੇ ਵਿੱਚ ਜਾ ਕੇ ਬੱਚੀ ਨੂੰ ਚੁੱਕ ਕੇ ਲੈ ਕੇ ਆ ਸਕਦਾ ਸੀ। ਸਚਿਨ ਨੇ ਸਾਰੇ ਮੁਹੱਲਿਆਂ 'ਚ ਜਾ ਕੇ ਆਪਣੀ ਬੇਟੀ ਬਾਰੇ ਪੁੱਛਿਆ, ਕਿਉਂਕਿ ਰਾਤ ਦੇ 3 ਵੱਜ ਰਹੇ ਸੀ ਤੇ ਐਸੇ ਵਿੱਚ ਉਸ ਨੂੰ ਕਿਸੇ ਵੀ ਨਹੀਂ ਦੇਖਿਆ ਸੀ। ਪਰ ਇੱਥੇ ਸੋਚਣ ਵਾਲੀ ਗੱਲ ਇਹ ਸੀ ਕਿ ਇੱਕ 3 ਮਹੀਨਿਆਂ ਦੀ ਬੱਚੀ ਆਖਿਰਕਾਰ ਗਾਇਬ ਕਿੱਥੇ ਹੋ ਗਈ ਸੀ। Welcome to the show. My name is Simran and you are watching the case of killer trans. ਰੋਂਦੇ ਵਿਲਕਦੇ ਹੋਏ ਘਰ ਵਾਲੇ ਸਿੱਧੇ ਕਫ ਪਰੇਡ ਪੁਲਿਸ ਸਟੇਸ਼ਨ ਪਹੁੰਚਦੇ ਆ। ਪੁਲਿਸ ਨੇ ਉਹਨਾਂ ਕੋਲੋਂ ਸਾਰੇ ਦਿਨ ਦਾ ਰੂਟੀਨ ਪੁੱਛਿਆ ਤੇ ਇਹ ਜਾਣਨਾ ਚਾਹਿਆ ਕਿ ਪੂਰੇ ਦਿਨ ਦੇ ਵਿੱਚ ਉਹਨਾਂ ਕੋਲ ਕੌਣ-ਕੌਣ ਮਿਲਣ ਆਇਆ ਸੀ, ਜਿਸ ਤੇ ਘਰ ਵਾਲਿਆਂ ਨੇ ਉਸੇ ਸ਼ਾਮ ਹੋਏ ਇੱਕ ਝਗੜੇ ਬਾਰੇ ਦੱਸਿਆ। 8 ਜੁਲਾਈ 2021, ਰਾਤ 8 ਵਜੇ ਸਚਿਨ ਦੇ ਘਰ ਬੇਟੀ ਦਾ ਜਨਮ ਹੋਇਆ ਸੀ। ਇਸ ਦੀ ਖਬਰ ਮਿਲਦਿਆਂ ਹੀ ਕਨ੍ਹਈਆ ਉਰਫ ਕੰਨੂ, ਜੋ ਕਿ ਇੱਕ ਟਰਾਂਸਜੈਂਡਰ ਸੀ, ਆਪਣੇ ਸਾਥੀਆਂ ਦੇ ਨਾਲ ਆਸ਼ੀਰਵਾਦ ਦੇਣ ਲਈ ਚਲਾ ਜਾਂਦਾ ਆ। ਆਸ਼ੀਰਵਾਦ ਦੇਣ ਦੇ ਬਦਲੇ ਉਸਨੇ 1100 ਰੁਪਏ, ਇੱਕ ਨਾਰੀਅਲ ਤੇ ਇੱਕ ਸਾੜੀ ਦੀ ਮੰਗ ਕੀਤੀ। ਉਸ ਟਾਈਮ ਲੋਕਡਾਊਨ ਲੱਗਿਆ ਹੋਇਆ ਸੀ, ਕੰਮ ਧੰਦੇ ਬੰਦ ਚੱਲ ਰਹੇ ਸੀ, ਇਸ ਲਈ ਫੈਮਿਲੀ ਦੀ ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਬੁਰੀ ਸੀ, ਜਿਸ ਕਾਰਨ ਉਹ ਸਿਰਫ 200 ਰੁਪਏ ਹੀ ਦੇ ਪਾਉਂਦੇ ਆ। ਤੇ ਜਾਂਦੇ ਜਾਂਦੇ ਕਨ੍ਹਈਆ ਧਮਕੀ ਦੇ ਕੇ ਕਹਿੰਦਾ ਹੈ ਕਿ ਉਹ ਅਗਲੇ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਕੁਝ ਐਸਾ ਕਰੇਗਾ ਜਿਸ ਨਾਲ ਤੁਹਾਡੇ ਸਾਰੇ ਪਰਿਵਾਰ ਦੇ ਹੋਸ਼ ਉੱਡ ਜਾਣਗੇ। ਸਾਰਾ ਇੰਸੀਡੈਂਟ ਸੁਣਦਿਆਂ ਹੀ ਪੁਲਿਸ ਨੇ ਸਭ ਤੋਂ ਪਹਿਲਾਂ CCTV ਦੇ ਨਾਲ ਕਨ੍ਹਈਆ ਦਾ ਚਿਹਰਾ ਆਇਡੈਂਟੀਫਾਈ ਕੀਤਾ ਤੇ ਦੂਸਰੇ ਪਾਸੇ ਕਨ੍ਹਈਆ ਨੂੰ ਪਤਾ ਲੱਗ ਜਾਂਦਾ ਹੈ ਕਿ ਉਸ ਨੂੰ ਪੁਲਿਸ ਲੱਭ ਰਹੀ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਪੁਲਿਸ ਤੋਂ ਡਰਦਾ ਨਹੀਂ ਹਾਂ ਤੇ ਉਹ ਪੁਲਿਸ ਸਟੇਸ਼ਨ ਪਹੁੰਚ ਜਾਂਦਾ ਆ। ਤੇ ਦੂਸਰੇ ਪਾਸੇ ਪੁਲਿਸ ਨੂੰ ਸਮੁੰਦਰ ਦੇ ਕਿਨਾਰੇ ਦਲਦਲ ਦੇ ਵਿੱਚ ਇੱਕ ਬੱਚੀ ਦੀ ਲਾਸ਼ ਮਿਲਦੀ ਆ ਤੇ ਜਦੋਂ ਉਸ ਦੀ ਜਾਂਚ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਸਚਿਨ ਦੀ ਹੀ ਲਾਪਤਾ ਹੋਈ ਬੇਟੀ ਸੀ। ਤੇ ਪੋਸਟਮਾਰਟਮ ਦੇ ਵਿੱਚ ਆਉਂਦਾ ਹੈ ਕਿ ਉਸ ਦੇ ਨਾਲ ਦਰਿੰਦਗੀ ਵੀ ਕੀਤੀ ਗਈ ਸੀ। ਹੁਣ ਪੁਲਿਸ ਵੀ ਕਨ੍ਹਈਆ ਨੂੰ ਸਖਤੀ ਦੇ ਨਾਲ ਪੁੱਛਤਾਛ ਸ਼ੁਰੂ ਕਰ ਦਿੰਦੀ ਆ, ਕਿਉਂਕਿ ਡੈੱਡ ਬਾਡੀ ਮਿਲ ਚੁੱਕੀ ਸੀ ਤੇ ਹੁਣ ਉਹ ਕੋਈ ਹੋਸ਼ਿਆਰੀ ਵੀ ਨਹੀਂ ਦਿਖਾ ਸਕਦਾ ਸੀ। ਤੇ ਕੰਨੂ ਨੇ ਦੱਸਿਆ ਕਿ ਪੈਸੇ ਨਾ ਮਿਲਣ ਕਾਰਨ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਉਸਨੇ ਬਦਲਾ ਲੈਣ ਦਾ ਸੋਚਿਆ ਤੇ ਉਹ ਰਾਤ ਦੇ 3 ਵਜੇ, ਜਦੋਂ ਸਾਰੇ ਸੋ ਰਹੇ ਸੀ, ਆਪਣੇ ਸਾਥੀ ਸੋਨੂ ਦੇ ਨਾਲ ਚੋਰੀ ਛੁਪੇ ਘਰ ਵਿੱਚ ਵੜ ਜਾਂਦਾ ਆ ਤੇ ਬੱਚੀ ਨੂੰ ਉਠਾ ਲੈਂਦਾ ਆ ਤੇ ਉਸ ਦੇ ਨਾਲ ਘਿਨੌਣਾ ਅਪਰਾਧ ਕਰਦਾ ਹੈ। ਉਸ ਤੋਂ ਬਾਅਦ ਉਸ ਦੀ ਲਾਸ਼ ਦਲਦਲ ਵਿੱਚ ਸੁੱਟ ਦਿੰਦਾ ਹੈ, ਜਿੱਥੇ ਉਸ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ। ਕੁਝ ਗੱਲਾਂ ਮੈਂ ਇੱਥੇ ਕਲੀਅਰ ਕਰ ਦੇਵਾਂ ਕਿ ਕਨ੍ਹਈਆ ਉਰਫ ਕੰਨੂ ਇੱਕ ਟਰਾਂਸਜੈਂਡਰ ਸੀ, ਨਾ ਕਿ ਇੱਕ ਕਿੰਨਰ। ਕਿੰਨਰ ਉਹ ਆਦਮੀ ਹੁੰਦੇ ਆ ਜਿਹੜੇ ਔਰਤ ਦੇ ਵਾਂਗੂ ਤਿਆਰ ਹੋ ਕੇ ਨੱਚਦੇ ਆ, ਟਰਾਂਸਜੈਂਡਰ ਉਹ ਹੁੰਦੇ ਆ ਜਿਹੜੇ ਆਪਣੇ ਉਸ ਕਿਰਦਾਰ ਨੂੰ ਨਹੀਂ ਮੰਨਦੇ ਜਿਸ ਵਿੱਚ ਉਹਨਾਂ ਦਾ ਜਨਮ ਹੋਇਆ ਹੁੰਦਾ ਆ। ਤੇ ਕੰਨੂ ਨੇ ਇਹ ਸਭ ਕੁਝ ਕਰਨ ਦਾ ਕਾਰਨ ਇਹ ਦੱਸਿਆ ਕਿ ਜਦੋਂ ਵੀ ਉਹ ਕਿੰਨਰ ਬਣ ਕੇ ਕਿਸੇ ਦੇ ਘਰ ਸ਼ੁਭ ਮੌਕੇ ਤੇ ਆਸ਼ੀਰਵਾਦ ਦੇਣ ਜਾਵੇ, ਤਾਂ ਲੋਕ ਉਸ ਨੂੰ ਬਦਲੇ ਦੇ ਵਿੱਚ ਮੂੰਹ ਮੰਗੇ ਪੈਸੇ ਦੇਣ। 26 ਫਰਵਰੀ 2024 ਵਿੱਚ ਮੁੰਬਈ ਦੇ ਸੈਕਸ਼ਨ ਕੋਰਟ ਨੇ Rarest of rarest case ਮੰਨਦੇ ਹੋਏ 24 ਸਾਲ ਦੇ ਕਨ੍ਹਈਆ ਚੌਗਲੇ ਨੂੰ ਪੋਕਸੋ ਐਕਟ ਦੇ ਅੰਦਰ ਫਾਂਸੀ ਦੀ ਸਜ਼ਾ ਸੁਣਾਈ। ਇਹ ਭਾਰਤ ਦੇ ਇਤਿਹਾਸ ਦਾ ਐਸਾ ਪਹਿਲਾ ਟਰਾਂਸਜੈਂਡਰ ਸੀ ਜਿਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਜਿੱਥੇ ਹਰ ਧਰਮ ਦੇ ਵਿੱਚ ਕਿੰਨਰ ਨੂੰ ਬਹੁਤ ਹੀ ਸਤਿਕਾਰਯੋਗ ਸਮਝਿਆ ਜਾਂਦਾ ਹੈ, ਉੱਥੇ ਹੀ ਕਨ੍ਹਈਆ ਉਰਫ ਕੰਨੂ ਦਾ ਐਸਾ ਅਪਰਾਧ ਕਰਨਾ ਸ਼ੋਭਾ ਨਹੀਂ ਸੀ ਦਿੰਦਾ, ਜਿਸ ਕਾਰਨ ਉਸ ਨੂੰ ਇਹ ਸਜ਼ਾ ਮਿਲਣੀ ਤਾਂ ਬਣਦੀ ਸੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਧੰਨਵਾਦ।